ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਸਭ ਦਾ ਸਵਾਗਤ ਕਰਦਾ ਜੀ। ਵੀਰ ਜੀ, ਅੱਜ ਅਸੀਂ ਗੱਲ ਕਰਾਂਗੇ ਆਪਣੇ ਪੰਜਾਬ ਦੇ ਵਿੱਚ ਪੁਰਾਣੀਆਂ 12 ਮਿਸਲਾਂ ਦੀ, ਇਹਨਾਂ ਮਿਸਲਾਂ ਦੇ ਜਥੇਦਾਰ, ਇਹਨਾਂ ਮਿਸਲਾਂ ਦੇ ਫੌਜੀ ਤਾਕਤ ਔਰ ਇਹਨਾਂ ਮਿਸਲਾਂ ਦਾ ਇਲਾਕਾ। ਇੱਕ ਅੰਗਰੇਜ਼ ਇਤਿਹਾਸਕਾਰ ਜਿਹੜਾ ਜੀ ਜੇਮਸ ਰੋਨੇਲ, ਉਹ ਪੰਜਾਬ ਵਿੱਚ ਆਇਆ 1782 ਦੇ ਵਿੱਚ ਔਰ ਉਹਨੇ ਇਹਨਾਂ ਮਿਸਲਾਂ ਦਾ ਜਿਹੜੀ ਜਿਹੜੀ ਮਿਸਲ ਜਿੱਥੇ ਜਿੱਥੇ ਰਾਜ ਕਰ ਰਹੀ ਸੀਗੀ, ਇੱਕ ਉਹਦਾ ਨਕਸ਼ਾ ਬਣਾਇਆ ਔਰ ਜੋ ਉਸ ਟਾਈਮ ਸਿਸਟਮ ਚੱਲ ਰਿਹਾ ਸੀਗਾ ਉਹ ਉਹਨੇ ਦੱਸਿਆ। ਉਹ ਆਪਣੀ ਕਿਤਾਬ ਵਿੱਚ ਲਿਖਦਾ ਹੈ ਕਿ ਸਿੱਖਾਂ ਦੇ ਮਿਸਲਾਂ ਦੀ ਰਾਜਧਾਨੀ ਜਿਹੜੀ ਹੈ ਸਾਰਿਆਂ ਦੀ ਲਗਭਗ ਕੇਂਦਰੀ ਰਾਜਧਾਨੀ ਜਿਹੜੀ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਸੀਗੀ। ਧਰਮ ਇਹਨਾਂ ਦਾ ਸਿੱਖ ਸੀਗਾ। ਸਰਕਾਰ ਇਹ ਮਹਾਸੰਘ ਦੀ ਬੋਲਦੇ ਸੀਗੇ, ਮਹਾਸੰਘ। ਔਰ ਜਥੇਦਾਰ ਨਵਾਬ ਕਪੂਰ ਸਿੰਘ ਹੁਣੀ ਹੈ 1773 ਤੋਂ ਲੈ ਕੇ, ਸੌਰੀ, 1737 ਤੋਂ ਲੈ ਕੇ 1753 ਤੱਕ ਔਰ 1753 ਤੋਂ ਲੈ ਕੇ 1783 ਤੱਕ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ, ਉਹਨਾਂ ਨੇ ਕਮਾਂਡ ਕੀਤੀ ਹੈ ਪੂਰੀ ਮਿਸਲਾਂ ਦੇ ਉੱਤੇ। ਔਰ ਵਿਧਾਨ ਪਾਲਿਕਾ ਆਪਣੀ ਜਿਹੜੀ ਹੈ, ਵਿਧਾਨ ਪਾਲਿਕਾ ਆਪਾਂ ਕਹਿੰਦੇ ਹਾਂ ਜੀ, ਜਿੱਦਾਂ ਆਪਣਾ ਸੁਪਰੀਮ ਕੋਰਟ ਹੈ, ਸੁਪਰੀਮ ਕੋਰਟ ਆਪਣਾ ਉਹਦਾ ਸਰਬੱਤ ਖਾਲਸਾ ਸੀਗਾ। ਕੋਈ ਵੀ ਸਿੱਖ ਧਰਮ ਦੇ ਮਸਲੇ ਹੁੰਦੇ, ਉਹ ਸਾਡੇ ਸੁਪਰੀਮ ਕੋਰਟ ਸਰਬੱਤ ਖਾਲਸਾ ਦੇ ਵਿੱਚ ਹੀ ਨਿਬੇੜੇ ਜਾਂਦੇ। ਔਰ ਮੁਦਰਾ ਸਾਡੀ ਜਿਹੜੀ ਆ, ਜਿਹਨੂੰ ਸਿੱਕਾ ਆਪਾਂ ਕਹਿ ਦਿੰਦੇ ਹਾਂ, ਇਹ ਨਾਨਕਸ਼ਾਹੀ ਸਿੱਕਾ ਸੀਗਾ ਜੀ। ਦੂਸਰਾ ਸਰ, ਮਿਸਲਾਂ ਬਾਰੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਮਿਲਦੀ ਹੈਗੀ। ਕੁਛ ਸ਼ੁੱਕਰਚੱਕੀਆ ਮਿਸਲ ਹੋ ਗਈ, ਕਨ੍ਹਈਆ ਮਿਸਲ ਹੋ ਗਈ, ਨਕਈ ਮਿਸਲ ਹੋ ਗਈ। ਇਹ ਇੱਕ ਦੋ ਮਿਸਲਾਂ ਨੇ ਜਿਨ੍ਹਾਂ ਬਾਰੇ ਜ਼ਿਆਦਾ ਜਾਣਕਾਰੀ ਹੈ, ਕਿਉਂਕਿ ਸ਼ੁੱਕਰਚੱਕੀਆ ਮਿਸਲ ਤੋਂ ਤੇ ਸਰਦਾਰ maharaja ranjit singh ਸਿੱਖ ਰਾਜ ਕਾਇਮ ਕਰਨ ਵਾਲੇ, ਔਰ ਨਕਈ ਮਿਸਲ ਜਿਹੜੀ ਹੈ ਇਹ ਉਹਨਾਂ ਦੇ ਸਹੁਰੇ ਸੀਗੇ ਜੀ ਮਹਾਰਾਜਾ ਰਣਜੀਤ ਸਿੰਘ ਦੇ। ਚਲੋ ਆਪਾਂ ਗੱਲ ਕਰਦੇ ਹਾਂ ਜੀ। ਪਹਿਲੀ ਮਿਸਲ ਹੈ ਜੀ ਫੂਲਕੀਆ ਮਿਸਲ। ਫੂਲਕੀਆ ਮਿਸਲ ਤੁਹਾਨੂੰ ਪਤਾ ਹੈ ਕਿ ਜਿਹੜੀਆਂ 11 ਮਿਸਲਾਂ ਬਾਅਦ ਚੋਂ ਬਣੀਆਂ, ਫੂਲਕੀਆ ਮਿਸਲ ਜਿਹੜੀ ਪਹਿਲਾਂ ਬਣ ਗਈ ਸੀਗੀ। ਇਹ ਦੀ ਰਾਜਧਾਨੀ, ਇਹਦੀ ਨਾਰਮਲ ਰਾਜਧਾਨੀ ਕਹਿ ਦਿੰਦੇ ਹਾਂ, ਪਟਿਆਲਾ, ਨਾਭਾ ਔਰ ਜੀਂਦ ਸੀਗੀ। ਮੁੱਖ ਜਥੇਦਾਰ ਇਹਨਾਂ ਦੇ ਹੈਗੇ ਸੀਗੇ ਜੀ ਫੂਲ ਸਿੱਧੂ ਬਾਬਾ ਫੂਲਾ ਸਿੰਘ ਜੀ ਔਰ ਹਮੀਰਾ ਸਿੰਘ ਨਾਭਾ ਔਰ ਗਜਪਤ ਰਾਏ, ਗਜਪਤ ਸਿੰਘ ਜੀ, ਹਾਂ ਸੌਰੀ, ਗਜਪਤ ਸਿੰਘ ਜੀਂਦ। ਔਰ ਘੋੜਸਵਾਰ ਇਹਨਾਂ ਕੋਲ ਸੀਗੇ ਜੀ 5000 ਔਰ ਇਲਾਕਾ ਇਹਨਾਂ ਦਾ ਸੀਗਾ ਬਰਨਾਲਾ, ਬਠਿੰਡਾ ਔਰ ਸੰਗਰੂਰ।
ਦੂਸਰੀ ਮਿਸਲ ਆ ਜਾਂਦੀ ਹੈ ਜੀ ਆਹਲੂਵਾਲੀਆ ਮਿਸਲ, ਜਿਹਨੂੰ ਆਪਾਂ ਕਲਾਲ ਮਿਸਲ ਵੀ ਕਹਿ ਦਿੰਦੇ ਹਾਂ। ਇਹਦੀ ਰਾਜਧਾਨੀ ਕਪੂਰਥਲਾ ਸੀਗੀ। ਮੁੱਖ ਜਥੇਦਾਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਔਰ ਫਤਿਹ ਸਿੰਘ ਆਹਲੂਵਾਲੀਆ, ਜਿਹਨੂੰ ਕਿ ਜੱਸਾ ਸਿੰਘ ਆਹਲੂਵਾਲੀਆ ਨੇ ਆਪਣਾ ਮਤਬੰਨਾ ਪੁੱਤ ਬਣਾ ਕੇ ਰੱਖਿਆ ਹੋਇਆ ਸੀਗਾ। ਘੋੜਸਵਾਰ ਇਹਨਾਂ ਕੋਲੇ 10,000 ਸੀਗੇ ਜੀ ਔਰ ਇਲਾਕਾ ਇਹਨਾਂ ਦਾ ਨੂਰਮਹਿਲ, ਤਲਵੰਡੀ ਔਰ ਫਗਵਾੜਾ ਸੀਗਾ। ਤੀਸਰੀ ਮਿਸਲ ਆ ਜਾਂਦੀ ਹੈ ਜੀ ਭੰਗੀ ਮਿਸਲ। ਰਾਜਧਾਨੀ ਇਹਨਾਂ ਦੀ ਸ੍ਰੀ ਅੰਮ੍ਰਿਤਸਰ ਸਾਹਿਬ, ਜਥੇਦਾਰ ਭੂਮਾ ਸਿੰਘ ਢਿੱਲੋਂ ਤੇ ਹਰੀ ਸਿੰਘ ਢਿੱਲੋਂ ਔਰ ਝੰਡਾ ਸਿੰਘ ਭੰਗੀ ਔਰ ਗੰਡਾ ਸਿੰਘ ਭੰਗੀ ਸਰਦਾਰ। ਇਹਨਾਂ ਦੇ ਕੋਲੇ ਘੋੜਸਵਾਰ ਸੀਗੇ 10,000 ਜੀ ਔਰ ਤਰਨਤਾਰਨ, ਲਾਹੌਰ ਦਾ ਕੁਛ ਇਲਾਕਾ ਇਹਨਾਂ ਦੇ ਕੋਲੇ ਸੀਗਾ। ਬਾਅਦ 'ਚੋਂ ਇਸੇ ਮਿਸਲ ਦੇ ਨਾਲ ਲੜਾਈ ਕਰਕੇ maharaja ranjit singh ਨੇ ਲਾਹੌਰ 'ਤੇ ਕਬਜ਼ਾ ਕੀਤਾ ਸੀਗਾ, ਕਿਉਂਕਿ ਇਹ ਭੰਗੀ ਸਰਦਾਰ ਜਿਹੜੇ ਸੀਗੇ, ਇਹ ਆਪਣੀ ਜਿਹੜੀ ਜਨਤਾ ਸੀਗੀ ਉਹਨਾਂ 'ਤੇ ਟੈਕਸ ਜ਼ਿਆਦਾ ਲਾਉਂਦੇ ਸੀਗੇ ਔਰ ਹੋਰ ਵੀ ਕੋਈ ਇਨਸਾਫ ਨਹੀਂ ਸੀ ਦਿੰਦਾ। ਔਰ ਲਾਹੌਰ ਦੇ ਲੋਕਾਂ ਨੇ ਖੁਦ ਚਿੱਠੀ ਪਾ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਸੱਦਿਆ ਸੀਗਾ। ਚੌਥੀ ਮਿਸਲ ਆ ਜਾਂਦੀ ਜੀ ਘਨੱਈਆ ਮਿਸਲ। ਇਹਦੀ ਰਾਜਧਾਨੀ ਬਟਾਲੇ ਸੀਗੀ। ਬਟਾਲੇ ਦੀ ਰਾਜਧਾਨੀ ਔਰ ਘਨੱਈਆ ਮਿਸਲ ਦਾ ਜਵਾਈ ਬਣਿਆ maharaja ranjit singh ji, ਕਿਉਂਕਿ ਬਟਾਲੇ ਉਹਦੇ ਸਹੁਰੇ ਸੀਗੇ। ਇੱਥੇ ਸਾਡਾ ਬੇਰਿੰਗ ਕਾਲਜ ਹੋ ਗਿਆ, ਉਹਦੇ ਲਾਗੇ ਚਾਗੇ ਇੱਕ ਹੋਰ ਕ੍ਰਿਸਚਨ ਹੈ, ਹੁਣ ਤੇ ਉੱਥੇ ਇੱਕ ਕਾਲਜ ਚੱਲ ਰਿਹਾ, ਉਹ ਹੋ ਗਿਆ, ਔਰ ਆਪਣੇ ਇੱਧਰ RR ਬਾਵਾ ਕਾਲਜ ਹੋ ਗਿਆ, ਇਹ ਚਿੱਟੀ ਗਰਾਊਂਡ ਹੋ ਗਈ, ਇਹ ਪੂਰਾ ਏਰੀਆ ਸਾਹਮਣੇ ਇੱਕ ਬਾਰਾਂਦਰੀ ਹੈ। ਇਹ ਮਹਾਰਾਜਾ ਰਣਜੀਤ ਸਿੰਘ ਦੇ ਮਹਿਲ ਸੀਗੇ ਇੱਥੇ, ਉਹਦੇ ਸਹੁਰਿਆਂ ਦੇ ਵੀ ਲਗਭਗ ਇੱਥੇ ਸੀਗੇ। ਔਰ ਬਟਾਲਾ ਇਹਨਾਂ ਦੀ ਘਨੱਈਆ ਮਿਸਲ ਦੀ ਰਾਜਧਾਨੀ ਸੀ। ਜੈ ਸਿੰਘ ਘਨੱਈਆ ਇਹਨਾਂ ਦੇ ਮੁੱਖ ਜਥੇਦਾਰ ਸੀ ਔਰ ਮਾਈ ਸਦਾ ਕੌਰ, ਮਹਾਰਾਜਾ ਰਣਜੀਤ ਸਿੰਘ ਦੀ ਸੱਸ ਮਾਈ ਸਦਾ ਕੌਰ, ਇਹਦਾ ਵੀ ਇੱਕ ਵੱਖਰਾ ਇਤਿਹਾਸ ਹੈ ਜੀ। ਇਹਨੇ ਰਿਸ਼ਤਾ ਤੇ ਕਰਤਾ ਮਹਾਰਾਜਾ ਰਣਜੀਤ ਸਿੰਘ ਨਾਲ ਔਰ ਇਹ ਸੋਚ ਕੇ ਕੀਤਾ ਸੀਗਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਬਾਪ ਦੀ ਤੇ ਡੈਥ ਹੋ ਗਈ ਸਰਦਾਰ ਮਹਾਂ ਸਿੰਘ ਦੀ, ਔਰ ਮੈਂ ਦੋਵਾਂ ਮਿਸਲਾਂ 'ਤੇ ਰਾਜ ਕਰੂੰਗੀ। ਕੁਛ ਇਹੋ ਜਿਹੀ ਕਹਾਣੀ ਸੀਗੀ ਇਹਦੀ, ਪਰ ਮਹਾਰਾਜਾ ਰਣਜੀਤ ਸਿੰਘ ਨੇ ਇਹਦੀ ਚੱਲਣ ਨਹੀਂ ਦਿੱਤੀ ਬਾਅਦ ਦੇ ਵਿੱਚੋਂ ਔਰ ਇਹ ਪਾਸੇ ਹੋ ਗਈ। ਘੋੜਸਵਾਰ ਇਹਦੇ ਕੋਲੇ ਸੀਗੇ 8000 ਜੀ ਔਰ ਸਭ ਤੋਂ ਵੱਧ ਇਲਾਕਾ ਇਹਨਾਂ ਦੇ ਕੋਲੇ ਸੀਗਾ ਉਸ ਟਾਈਮ ਪੰਜਾਬ ਦੇ ਵਿੱਚ, ਜਿਹਦੇ ਵਿੱਚ ਅਜਨਾਲਾ, ਗੁਰਦਾਸਪੁਰ, ਡੇਰਾ ਬਾਬਾ ਨਾਨਕ, ਕਲਾਨੌਰ, ਪਠਾਨਕੋਟ, ਸੁਜਾਨਪੁਰ, ਹਾਂਸੀ, ਹਿਸਾਰ ਤੱਕ ਇਹ ਏਰੀਆ ਸੀਗਾ ਇਹਨਾਂ ਦੇ ਕੋਲੇ। ਪੰਜਵਾਂ ਆ ਗਿਆ ਜੀ ਰਾਮਗੜ੍ਹੀਆ ਮਿਸਲ। ਰਾਮਗੜ੍ਹੀਆ ਮਿਸਲ ਦੀ ਰਾਜਧਾਨੀ ਸੀਗੀ ਸ੍ਰੀ ਹਰਗੋਬਿੰਦਪੁਰ।
ਔਰ ਇਹਨਾਂ ਦੇ ਮੁੱਖ ਜਥੇਦਾਰ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਤਾਰਾ ਸਿੰਘ ਰਾਮਗੜ੍ਹੀਆ ਔਰ ਮੰਗਲ ਸਿੰਘ ਰਾਮਗੜ੍ਹੀਆ। ਔਰ ਇਹਨਾਂ ਕੋਲੇ ਵੀ 5000 ਘੋੜਸਵਾਰ ਸੀਗੇ। ਔਰ ਇਲਾਕਾ ਇਹਨਾਂ ਦਾ ਬਟਾਲਾ, ਮੁਕੇਰੀਆਂ ਔਰ ਘੁਮਾਣ। ਬਟਾਲੇ ਦਾ ਕੁਛ ਹਿੱਸਾ ਔਰ ਮੁਕੇਰੀਆਂ, ਘੁਮਾਣ, ਇਹ ਏਰੀਆ ਪੈਂਦਾ ਸੀਗਾ ਇਹਨਾਂ ਨੂੰ। ਛੇਵੀਂ ਮਿਸਲ ਆ ਗਈ ਜੀ ਸਿੰਘਪੁਰੀਆ ਮਿਸਲ। ਇਹਦੀ ਰਾਜਧਾਨੀ ਪੱਟੀ ਸੀਗੀ, ਅੰਮ੍ਰਿਤਸਰ ਸਾਹਿਬ ਦੇ ਉੱਪਰ। ਔਰ ਇਸ ਦੇ ਮੁੱਖ ਜਥੇਦਾਰ ਨਵਾਬ ਕਪੂਰ ਸਿੰਘ ਹੁਣੀ ਸੀਗੇ, ਸਰਦਾਰ ਖੁਸ਼ਹਾਲ ਸਿੰਘ, ਸਰਦਾਰ ਬੁੱਧ ਸਿੰਘ ਸੀਗੇ। ਔਰ 5000 ਘੋੜਸਵਾਰ ਇਹਨਾਂ ਕੋਲੇ ਵੀ। ਇਲਾਕਾ ਇਹਨਾਂ ਦਾ ਸਿੰਘਪੁਰਾ, ਸ਼ੇਖੂਪੁਰਾ, ਸ੍ਰੀ ਅੰਮ੍ਰਿਤਸਰ ਸਾਹਿਬ। ਸੱਤਵੀਂ ਮਿਸਲ ਆਉਂਦੀ ਹੈ ਜੀ ਕਰੋੜ ਸਿੰਘੀਆ ਮਿਸਲ। ਇਹਦੀ ਰਾਜਧਾਨੀ ਸ਼ਾਮ 84 ਔਰ ਹਰਿਆਣੇ 'ਚ ਪੈਂਦਾ ਜੀ ਇਹ ਸ਼ਾਮ 84। ਔਰ ਜਥੇਦਾਰ ਸ਼ਾਮ ਸਿੰਘ ਨਾਰਲਾ ਅਤੇ ਬਾਬਾ ਬਘੇਲ ਸਿੰਘ, ਉਹੀ ਬਾਬਾ ਬਘੇਲ ਸਿੰਘ ਜਿਨ੍ਹਾਂ ਨੇ ਦਿੱਲੀ ਫਤਿਹ ਕੀਤੀ। ਘੋੜਸਵਾਰ ਇਹਨਾਂ ਕੋਲੇ 10,000 ਜੀ। ਇਲਾਕਾ ਇਹਨਾਂ ਦਾ ਗੁਰਦਾਸਪੁਰ, ਹੁਸ਼ਿਆਰਪੁਰ, ਹਰਿਆਣਾ। ਅੱਠਵੀਂ ਮਿਸਲ ਆ ਜਾਂਦੀ ਜੀ ਨਿਸ਼ਾਨ ਵਾਲੀਆ ਮਿਸਲ। ਰਾਜਧਾਨੀ ਅੰਬਾਲਾ, ਜਥੇਦਾਰ ਦਸੌਂਦਾ ਸਿੰਘ, ਸੰਗਤ ਸਿੰਘ ਅਤੇ ਸਰਦਾਰ ਮੇਹਰ ਸਿੰਘ। ਇਹਨਾਂ ਕੋਲੇ ਟੋਟਲ 2000 ਘੋੜਸਵਾਰ ਸਨ। ਔਰ ਸ਼ਾਹਬਾਦ ਮਾਰਕੰਡੇ ਦਾ ਇਲਾਕਾ, ਅੰਬਾਲਾ, ਰੋਪੜ ਅਤੇ ਸ੍ਰੀ ਅਨੰਦਪੁਰ ਸਾਹਿਬ ਇਹਨਾਂ ਦੀ ਜ਼ਿੰਮੇਵਾਰੀ ਦੇ ਇਲਾਕੇ ਸੀਗੇ। ਨੌਵੀਂ ਮਿਸਲ ਆ ਜਾਂਦੀ ਜੀ ਸ਼ੁੱਕਰਚੱਕੀਆ ਮਿਸਲ। ਸ਼ੁੱਕਰਚੱਕੀਆ ਮਿਸਲ ਦੀ ਰਾਜਧਾਨੀ ਗੁਜਰਾਂਵਾਲਾ, ਪਾਕਿਸਤਾਨ ਦੇ ਵਿੱਚ। ਜਥੇਦਾਰ ਸਰਦਾਰ ਚੜ੍ਹਤ ਸਿੰਘ, ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ, ਸਰਦਾਰ ਮਹਾ ਸਿੰਘ, ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਜੀ ਔਰ ਮਹਾਰਾਜਾ ਰਣਜੀਤ ਸਿੰਘ। ਘੋੜਸਵਾਰ ਇਹਨਾਂ ਲਗਭਗ ਸਾਰਿਆਂ ਦੇ ਵਿੱਚੋਂ ਇਹਨਾਂ ਦੇ ਸਭ ਤੋਂ ਜ਼ਿਆਦਾ ਸੀਗਾ ਜੀ, 14,000 ਘੋੜਸਵਾਰ ਇਹਨਾਂ ਦੇ ਕੋਲੇ ਸੀਗੇ। ਇਲਾਕਾ ਇਹਨਾਂ ਦਾ ਕਿਲ੍ਹਾ ਦੀਦਾਰ ਸਿੰਘ ਦਾ, ਕਿਲ੍ਹਾ ਮੋਹਨ ਸਿੰਘ ਅਤੇ ਐਮਨਾਬਾਦ, ਇਹ ਲਗਭਗ ਸਾਰੇ ਇਲਾਕੇ ਇਸ ਟਾਈਮ ਪਾਕਿਸਤਾਨ ਦੇ ਵਿੱਚ ਨੇ। ਅਤੇ 10ਵੀਂ ਮਿਸਲ ਆ ਜਾਂਦੀ ਡੱਲੇਵਾਲੀਆ ਦੀ ਮਿਸਲ। ਇਹਨਾਂ ਦੀ ਰਾਜਧਾਨੀ ਹੈਗੀ ਸੀਗੀ ਜੀ ਰਾਹੋਂ। ਜਥੇਦਾਰ ਸਰਦਾਰ ਗੁਲਾਬ ਸਿੰਘ ਡੱਲੇਵਾਲੀਆ ਅਤੇ ਤਾਰਾ ਸਿੰਘ ਔਰ ਮਾਨ ਸਿੰਘ। ਘੋੜਸਵਾਰ ਇਹਨਾਂ ਕੋਲੇ 12,000 ਸੀਗੇ ਜੀ। ਔਰ ਇਲਾਕਾ ਇਹਨਾਂ ਦਾ ਲੁਧਿਆਣਾ ਅਤੇ ਜਲੰਧਰ, ਦੋਵੇਂ ਜ਼ਿਲ੍ਹੇ ਇਹਨਾਂ ਦੇ ਕੋਲੇ। ਫਿਰ 11ਵੀਂ ਮਿਸਲ ਆ ਜਾਂਦੀ ਨਕਈ ਮਿਸਲ। ਸੌਰੀ, ਮੈਂ ਅੱਗੇ ਤੁਹਾਨੂੰ ਥੋੜ੍ਹਾ ਜਿਹਾ ਗਲਤ ਗਾਈਡ ਕਰ ਗਿਆ।
ਜਿਹੜੇ ਮਹਾਰਾਜਾ ਰਣਜੀਤ ਸਿੰਘ, ਮੈਂ ਪਹਿਲਾਂ ਦੱਸਿਆ ਨਾ ਕਿ ਉਹ ਇਹਨਾਂ ਦੇ ਮਹਾਰਾਜਾ ਰਣਜੀਤ ਸਿੰਘ ਦੇ ਸਹੁਰੇ ਜਿਹੜੇ ਉਹ ਨਕਈ ਮਿਸਲ ਦੇ ਹੈ। ਉਹ ਨਕਈ ਨਹੀਂ ਸੀਗੇ ਸਿਰ, ਉਹ ਕਨ੍ਹਈਆ ਮਿਸਲ ਸੀਗੀ। ਸੌਰੀ, ਮੈਂ ਗਲਤੀ ਮੰਨਦਾ ਜੀ ਆਪਣੀ। ਔਰ ਇਹ ਨਕਈ ਮਿਸਲ ਹੈ ਜੀ, ਰਾਜਧਾਨੀ ਇਹਦੀ ਚੁੰਨੀਆਂ ਹੈ, ਇਹ ਵੀ ਪਾਕਿਸਤਾਨ ਦੇ ਵਿੱਚ ਪੈਂਦਾ। ਜਥੇਦਾਰ ਸਰਦਾਰ ਹੀਰਾ ਸਿੰਘ ਔਰ ਹੀਰਾ ਸਿੰਘ ਸੰਧੂ ਔਰ ਰਣ ਸਿੰਘ। 7000 ਘੋੜਸਵਾਰ ਸੀਗੇ ਜੀ ਇਹਨਾਂ ਦੇ ਕੋਲੇ। ਔਰ ਇਹਨਾਂ ਦਾ ਇਲਾਕਾ ਖੇਮਕਰਨ, ਖੁੱਦੀਆਂ, ਦਿਆਲਪੁਰਾ ਔਰ ਓਂਕਾਰਾ। ਇਹ ਵੀ ਮੇਰੇ ਹਿਸਾਬ ਨਾਲ ਤੇ ਖੇਮਕਰਨ ਤੇ ਇੱਧਰ ਪੈਂਦਾ, ਬਾਕੀ ਖੁੱਦੀਆਂ, ਦਿਆਲਪੁਰ ਇਹ ਨਹੀਂ ਪਤਾ ਸਰ, ਸੌਰੀ ਕਿੱਧਰ ਹੈ। 12ਵੀਂ ਜੀ ਆ ਗਈ ਸ਼ਹੀਦਾਂ ਦੀ ਮਿਸਲ, ਮਿਸਲ ਸ਼ਹੀਦਾਂ ਵੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਰਾਜਧਾਨੀ ਇਹਦੀ ਹੈਗੀ ਸ਼ਹਿਜ਼ਾਦਾਪੁਰ। ਔਰ ਇਹਨਾਂ ਦੇ ਮੁੱਖ ਜਥੇਦਾਰ ਸ਼ਹੀਦ ਬਾਬਾ ਦੀਪ ਸਿੰਘ ਜੀ, ਸ਼ਹੀਦ ਬਾਬਾ ਗੁਰਬਖਸ਼ ਸਿੰਘ ਔਰ ਸਰਦਾਰ ਸਦਾ ਸਿੰਘ। ਇਹਨਾਂ ਦੇ ਕੋਲੇ 5000 ਘੋੜਸਵਾਰ ਸੀਗੇ ਜੀ। ਔਰ ਇਲਾਕਾ ਇਹਨਾਂ ਦਾ ਤਲਵੰਡੀ ਸਾਬੋ ਔਰ ਉੱਤਰੀ ਅੰਬਾਲਾ। ਇਹ ਸੀਗੀਆਂ ਜੀ ਸਾਡੀਆਂ 12 ਮਿਸਲਾਂ, 12 ਮਿਸਲਾਂ ਦੇ ਆਪਣੇ ਜਥੇਦਾਰ, ਉਹਨਾਂ ਦੀ ਘੋੜਸਵਾਰਾਂ ਦੀ ਸ਼ਕਤੀ ਔਰ ਉਹਨਾਂ ਦੇ ਇਲਾਕੇ। ਇਹ ਮਿਸਲਾਂ ਜਿਹੜੀਆਂ ਨੇ, ਇਹਨਾਂ ਚੋਂ ਕੁਝ ਮਿਸਲਾਂ ਜਿਹੜੀਆਂ ਸੀਗੀਆਂ ਉਹਨਾਂ ਨੇ ਅਫਗਾਨ ਧਾੜਵੀਆਂ ਦਾ ਮੁਕਾਬਲਾ ਕੀਤਾ ਔਰ ਉਹ ਰਾਹ ਬੰਦ ਕੀਤਾ। ਔਰ ਜਿਹੜੀਆਂ ਆਪਣੀਆਂ ਚੜ੍ਹਦੇ ਪੰਜਾਬ ਦੀਆਂ ਮਿਸਲਾਂ ਸੀਗੀਆਂ, ਜਿੱਦਾਂ ਬਾਬਾ ਬਘੇਲ ਸਿੰਘ ਉਹਨਾਂ ਦੀ ਮਿਸਲ ਹੋ ਗਈ, ਕਨ੍ਹਈਆ ਮਿਸਲ ਹੋ ਗਈ, ਇਹਨਾਂ ਨੇ ਜਾ ਕੇ ਦਿੱਲੀ ਫਤਿਹ ਕੀਤੀ, ਲਾਲ ਕਿਲ੍ਹੇ 'ਤੇ ਝੰਡਾ ਝੁਲਾਇਆ। ਟੋਟਲ ਜੇ ਦੇਖੀਏ ਇਹਨਾਂ ਦੀ ਘੋੜਸਵਾਰਾਂ ਦੀ ਗਿਣਤੀ ਲਗਭਗ 93,000 ਬਣਦੀ ਹੈ ਜੀ। ਪਰ ਕੁਛ ਇਤਿਹਾਸਕਾਰਾਂ ਨੇ ਤਕਰੀਬਨ ਇਹ ਗਿਣਤੀ 1 ਲੱਖ ਲਿਖੀ ਹੈ, ਕੁਛ ਨੇ 1.5 ਲੱਖ ਲਿਖੀ ਹੈ। ਉਹ ਪਤਾ ਨਹੀਂ ਉਹਨਾਂ ਨੇ ਕਿਸ ਹਿਸਾਬ ਨਾਲ ਲਿਖੀ, ਪਰ ਜੋ ਇੱਥੇ ਲਿਖਿਆ ਹੈ ਜਾਂ ਜੋ ਮੈਂ ਪੜ੍ਹਿਆ ਹੈ ਉਹ ਮੈਂ ਤੁਹਾਨੂੰ ਦੱਸਿਆ ਹੈ, 93,000 ਉਹਨਾਂ ਦੀ ਟੋਟਲ ਗਿਣਤੀ ਬਣਦੀ ਹੈ। ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਮਿਸਲਾਂ ਦਾ ਮਸਾਲਾ ਕੁੱਟ ਕੇ ਜਿਹੜਾ ਆਪਣੇ ਕੁੰਡੇ ਦੇ ਵਿੱਚ ਪਾਇਆ ਸੀਗਾ, ਉਹ ਤੋਂ ਗੱਲ ਸ਼ੁਰੂ ਕਰਾਂਗੇ। ਮਤਲਬ ਸਾਰੀਆਂ ਮਿਸਲਾਂ ਨੇ ਇਕੱਠੀਆਂ ਕਰਕੇ ਆਪਣਾ ਰਾਜ ਕਾਇਮ ਕੀਤਾ। ਸਿੱਖ ਰਾਜ ਦਾ ਸ਼ੁਰੂਆਤੀ ਦੌਰ ਆਪਾਂ ਕੱਲ੍ਹ ਨੂੰ ਤੁਹਾਨੂੰ ਦੱਸਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਕਮੈਂਟ ਜ਼ਰੂਰ ਕਰਿਆ ਕਰੋ ਔਰ ਵੀਡੀਓ ਸ਼ੇਅਰ ਵੀ ਕਰਿਆ ਕਰੋ। ਚੰਗੀਆਂ ਵੀਡੀਓਜ਼ ਨੇ, ਕੋਈ ਮਾੜੀਆਂ ਨਹੀਂ ਯਾਰ। ਆਪਣੇ ਬੱਚਿਆਂ ਨੂੰ ਪਤਾ ਲੱਗੇਗਾ, ਕੋਈ ਹੋਰ ਹੀ ਦੇਖ ਲੈਂਦਾ, ਕਿਸੇ ਨੂੰ ਪਤਾ ਲੱਗੇਗਾ। ਇਸ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਕੱਲ੍ਹ ਤੱਕ ਲਈ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ, ਜੈ ਹਿੰਦ, ਖੁਦਾ ਹਾਫਿਜ਼।